ਔਰ ਇਹਨਾਂ ਨੇ ਉਹਨੂੰ ਪੁੱਛਿਆ ਵੀ ਭਾਈ, ਤੂੰ ਇਹ ਕੀ ਕਰਦਾ ਪਿਆ? ਉਹ ਘਬਰਾ ਗਿਆ, ਕਟਰ ਦੇ ਨਾਲ ਬੋਰਡ ਕੱਟਦਾ ਪਿਆ ਸੀ ਜਿਹਦੇ ਤੇ ਗੁਰੂ ਪਾਤਸ਼ਾਹ ਦਾ ਨਾਮ ਲਿਖਿਆ ਸੀਗਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਕਿਉਂਕਿ 2 ਤਰੀਕ ਸ਼ਹਿਰ ਦਾ ਸਭ ਤੋਂ ਵੱਡਾ ਨਗਰ ਕੀਰਤਨ।
ਸੋ ਦੇਖ ਸਕਦੇ ਹੋ ਕਿ ਕਾਫੀ ਭਾਰੀ ਹੰਗਾਮਾ ਦੇਖਣ ਨੂੰ ਮਿਲ ਰਿਹਾ।
ਔਰ ਦੂਜੇ ਪਾਸੇ ਇਹਨਾਂ ਨੇ ਜਾਣ ਬੁੱਝ ਕੇ ਜਿਹੜੀ ਅੱਜ ਸ਼ਰਾਰਤ ਕੀਤੀ ਗਈ ਹੈ।
ਇਹ ਪਤਾ ਲੱਗ ਰਹੀ ਹੈ ਕਿ ਇਹਦੇ ਨਾਲ
ਹਾਂਜੀ, ਸਾਜ਼ਿਸ਼ ਦੱਸੋ ਤੁਸੀਂ, ਮੈਨੂੰ ਗੱਲ ਦਾ ਜਵਾਬ ਦਿਓ। ਇੱਕ ਹਿਮਾਚਲੀ ਬੰਦਾ ਵਾ ਜਿਹੜਾ ਵੀ ਆ ਇੱਥੇ ਰਹਿੰਦਾ ਜਲੰਧਰ, ਇਹਨੂੰ ਕੀ ਪਤਾ ਵਾ ਕਿ ਇਹ ਬੋਰਡ ਕਿਹਦੇ ਆ, ਕਿਹਦੇ ਨਹੀਂ? ਸਿੱਖਾਂ ਨੂੰ ਕਿਉਂ ਟਾਰਗੇਟ ਕੀਤਾ ਗਿਆ? ਬੋਰਡ ਕਿਉਂ ਲਾਏ ਗਏ? ਇਹ ਜਾਣ ਬੁੱਝ ਕੇ ਸ਼ਰਾਰਤ ਹੋਈ ਆ।
ਨਹੀਂ, ਠੇਕੇਦਾਰ ਜਿਹੜੀ ਕੀਤੀ ਜਾ ਰਹੀ ਹੈ ਔਰ ਤਸਵੀਰਾਂ ਦੇਖ ਸਕਦੇ ਹੋ ਕਿ ਲੋਕਾਂ ਵੱਲੋਂ ਜਿਹੜਾ ਰੋਸ ਜਤਾਇਆ ਜਾ ਰਿਹਾ ਤਾਂ ਜੋ ਉਹਨੂੰ ਜਿਹੜਾ ਮਾਲਕ ਦੇ ਘਰ ਲੈ ਕੇ ਜਾਇਆ ਜਾਵੇ ਔਰ ਥਾਣੇ ਨਾ ਲੈ ਕੇ ਜਾਇਆ ਜਾਵੇ।
ਜਾਣ ਬੁੱਝ ਕੇ ਸ਼ਰਾਰਤ ਕਰਾਈ ਜਾਂਦੀ ਆ ਵੀ ਇਹੀ ਕਿਉਂ ਟਾਰਗੇਟ ਕੀਤਾ ਜਾਂਦਾ?
ਮੇਨ ਮਾਸਟਰਮਾਈਂਡ
ਜਦੋਂ ਸਾਡੀ ਵਾਰੀ ਆਉਂਦੀ ਆ, ਉਦੋਂ ਕਹਿ ਦਿੰਦੇ ਜੀ ਯਾਰ ਇਹ ਪਾਗਲ ਆ ਜਾਂ ਇਹ ਸ਼ਰਾਬੀ ਆ।
ਵੀ ਹਰ ਸਾਲ ਏਦਾਂ ਦਾ ਕਿਉਂ ਹੁੰਦਾ?
ਯਾਰ ਪਾਗਲ ਤਾਂ ਸ਼ਰਾਬੀ ਸਾਨੂੰ ਟੱਕਰਨੇ ਸਾਰੇ।
ਹਰ ਸਾਲ ਇਦਾਂ ਦਾ ਕਿਉਂ
ਜਿੰਨੇ ਪਾਗਲ ਆ, ਜਿੰਨੇ ਸ਼ਰਾਬੀ, ਉਹ ਸਾਨੂੰ ਹੀ ਟੱਕਰਨੇ ਆ।
ਤਸਵੀਰਾਂ ਜਿਹੜੀਆਂ ਇਹ ਤੁਹਾਨੂੰ ਲਗਾਤਾਰ ਪਬਲਿਕ ਅਪਡੇਟ ਟੀਵੀ ਰਾਹੀਂ ਸਾਂਝੀਆਂ ਕਰ ਰਹੇ, ਇੱਕ ਬੇਅਦਬੀ ਦੀਆਂ ਤਸਵੀਰਾਂ ਨੇ। ਜਿਵੇਂ ਕਿ ਤੁਹਾਨੂੰ ਪਤਾ ਜਿਹੜਾ ਨਗਰ ਕੀਰਤਨ ਜਿਹੜਾ ਕੱਢਿਆ ਜਾਣਾ ਸੀਗਾ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਿਹੜੇ ਬੋਰਡ ਲੱਗੇ ਹੋਏ ਸੀਗੇ, ਉਹਨੂੰ ਜਿਹੜਾ ਫਾੜਿਆ ਗਿਆ, ਉਹਨਾਂ ਦੀ ਬੇਅਦਬੀ ਜਿਹੜੀ ਕੀਤੀ ਗਈ ਹੈ। ਔਰ ਇੱਕ ਵਿਅਕਤੀ ਜਿਹੜਾ ਪ੍ਰਵਾਸੀ ਮਜ਼ਦੂਰ ਹੈ, ਉਹਦੇ ਵੱਲੋਂ ਜਿਹੜੇ ਇਹ ਬੋਰਡ ਫਾੜੇ ਗਏ ਸੀਗੇ, ਹੁਣ ਪ੍ਰਸ਼ਾਸਨ ਵੱਲੋਂ ਉਹਨੂੰ ਜਿਹੜਾ ਰਾਉਂਡ ਅਪ ਕੀਤਾ ਗਿਆ, ਲੋਕਾਂ ਵੱਲੋਂ ਜਦੋਂ ਫੜਿਆ ਗਿਆ ਤੇ ਤੁਸੀਂ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਵੱਲੋਂ ਕਿਤੇ ਨਾ ਕਿਤੇ ਉਹਨੂੰ ਜਿਹੜਾ ਬਚਾਇਆ ਜਾ ਰਿਹਾ ਔਰ ਮਾਲਕ ਦੇ ਘਰ ਜਿਹੜਾ ਨਹੀਂ ਲੈ ਕੇ ਜਾਇਆ ਜਾ ਰਿਹਾ।
ਅਸੀਂ ਨਿਆਣੇ ਆ ਸਰ, ਨਹੀਂ, ਉਹਨੂੰ ਘਰੇ ਲੈ ਕੇ ਜਾਓ, ਉਹਦੇ ਘਰੇ ਲੈ ਕੇ ਜਾਓ।
ਸੋ ਦੇਖ ਸਕਦੇ ਹੋ ਕਿ ਕਾਫੀ ਭਾਰੀ ਹੰਗਾਮਾ ਜਿਹੜਾ ਦੇਖਣ ਨੂੰ ਮਿਲ ਰਿਹਾ ਇੱਥੇ ਔਰ
ਯਾਰ ਤੁਸੀਂ ਆਪੇ ਲੈ ਆਓ, ਅਸੀਂ ਕੁਝ ਕਹਿ ਰਹੇ
ਸਿੱਖਾਂ ਵੱਲੋਂ ਜਿਹੜੀਆਂ
ਪੁਲਿਸ ਪ੍ਰਸ਼ਾਸਨ ਨੇ ਉਸ ਵਿਅਕਤੀ ਨੂੰ ਆਪਣੀ ਕਸਟਡੀ ਦੇ ਵਿੱਚ ਲੈ ਲਿਆ ਜੀ। ਉਹਨੂੰ ਹੁਣ ਜਿਹੜਾ ਥਾਣੇ ਲੈ ਕੇ ਜਾਇਆ ਜਾ ਰਿਹਾ।
ਆ ਮੇਰੀ ਬੇਨਤੀ, ਇਹ ਬੰਦਾ ਕੌਣ ਆ? ਇੱਕ ਮਿੰਟ, ਇੱਕ ਮਿੰਟ, ਬੰਦਾ ਕੌਣ ਆ? ਬੰਦਾ ਕੌਣ ਆ? ਸਾਡੇ ਬੋਰਡ ਕਿੰਨੇ ਲਵਾਏ ਆ? ਇਹ ਸ਼ਰਾਰਤ ਕਿਹਦੀ ਆ? ਸਾਨੂੰ ਪਹਿਲੇ ਕਲੀਅਰ, ਪਹਿਲੇ ਸਾਨੂੰ ਕਲੀਅਰ ਚਾਹੀਦਾ।
ਬਿਲਕੁਲ, ਬਿਲਕੁਲ ਹੋਊਗਾ ਜੀ। ਜਿਹੜੇ ਵੀ ਇਨਵੋਲਵ ਹੋਏ, ਜੋ ਵੀ ਉੱਤੇ ਕਾਰਵਾਈ, ਜੋ
ਠੀਕ ਆ ਕਿ ਨਹੀਂ? ਸਾਨੂੰ ਜਿੰਨੇ ਬੋਰਡ ਲੱਥੇ ਸਾਡੇ, ਕਿੰਨੇ ਲਵਾਏ ਆ, ਕਿਹਦੀ ਸ਼ਰਾਰਤ ਆ? ਨਹੀਂ ਤਾਂ ਸਵੇਰੇ ਜਲੰਧਰ ਬੰਦ ਹੋਊਗਾ।
ਨਹੀਂ ਜੀ, ਆਪਾਂ ਅੱਜ ਹੀ ਪੂਰਾ ਰਾਤ ਤੱਕ ਪੂਰਾ ਆਪਾਂ ਕਰਾਂਗੇ ਜੀ ਵੈਰੀਫਾਈ।
ਤੇ ਮੈਂ ਕੁਛ ਨਹੀਂ, ਮੈਂ ਉੱਪਰ ਅਫਸਰਾਂ ਨੂੰ ਕਹਿੰਦਾ ਛੱਡ ਯਾਰ, ਤੋੜ ਨਹੀਂ ਛੱਡ, ਮੈਂ ਚੁੱਪ ਕਰ ਗਿਆ। ਸਾਲੇ ਨੇ ਸ਼ਰੇਆਮ
ਅਸੀਂ
ਇਹ ਸ਼ਰਾਰਤ ਕਿਹਦੀ ਆ? ਆਪਾਂ ਪਤਾ ਕਰਾਂ ਸ਼ਰਾਰਤ ਕਿਹਦੀ ਆ।
ਮੈਨੂੰ ਘਰ ਪਤਾ ਹੁੰਦਾ ਭਾਜੀ, ਆਪਾਂ ਤੁਹਾਡੀ ਹਾਜ਼ਰੀ, ਜੇ ਤੁਹਾਨੂੰ ਲੱਗਦਾ ਤੁਹਾਡੀ ਹਾਜ਼ਰੀ ਪੁੱਛ
ਚਾਰ ਬੰਦੇ ਨਾਲ ਚੱਲੋ ਸਾਡੇ, ਨਾਲ ਨਹੀਂ ਜਾਓਗੇ, ਸਾਰੇ ਜਾਓਗੇ ਨਾਲ।
ਆ ਜਾਓ ਨਾਲ, ਆ ਜਾਓ, ਆ ਜਾਓ, ਆ ਜਾਓ ਭਾਜੀ।
ਵਿਅਕਤੀ ਹੈ ਪ੍ਰਦੀਪ ਕੁਮਾਰ, ਕਿੱਥੇ ਦਾ ਰਹਿਣ ਵਾਲਾ? ਇੱਕ ਮਿੰਟ ਰੁਕ, ਇੱਕ ਮਿੰਟ ਬਾਬਾ ਜੀ ਰੁਕ ਜਾਓ। ਉਹ ਇੱਕ ਮਿੰਟ ਰੁਕ ਜਾਓ, ਰੁਕ ਜਾਓ, ਸਾਨੂੰ ਕੰਮ ਕਰ ਲੈਣ ਦਿਓ ਆਪਣਾ। ਭਾਜੀ, ਕੀ ਨਾਮ ਕੀ ਹੈ ਤੇਰਾ?
ਖੜਾ ਹੁਣ ਕਰੀ, ਮੈਂ ਹੌਟਸਪੌਟ ਤੋਂ ਨੈਟ ਦੀ ਚਾਰਜ।
ਸ਼ੈਰੀ ਭਾਜੀ, ਇੱਕ ਮਿੰਟ ਰੁਕ ਜਾਓ। ਸ਼ੈਰੀ ਭਾਜੀ,
ਸ਼ੈਰੀ ਭਾਜੀ, ਛੱਡ ਦੋ, ਛੱਡ ਦੋ।
ਸੋ ਮੌਕੇ ਤੇ ਤੁਸੀਂ ਦੇਖ ਸਕਦੇ ਹੋ।
ਉਹਦਾ ਫੋਨ ਬੰਦ ਆ।
ਗਲਾ ਛੱਡ ਦੋ ਯਾਰ।
ਛੱਡ ਦੇ ਭਾਈ ਯਾਰ, ਯਾਰ ਛੱਡ ਦੋ, ਗਲਾ ਛਡਾ ਦੋ। ਰੁਕੋ ਯਾਰ, ਇੱਕ ਮਿੰਟ। ਛੱਡ ਦੇ ਯਾਰ, ਛੱਡ ਨੂੰ, ਛੱਡੋ ਯਾਰ, ਕੋਈ ਨਹੀਂ, ਛੱਡੋ। ਉਹ ਛੱਡ ਯਾਰ, ਤੈਨੂੰ ਕਿਹਾ ਛੱਡ ਨੂੰ। ਫੜਿਆ ਯਾਰ, ਨਾਲ ਚੱਲੋ ਯਾਰ, ਉਹਨੂੰ ਖੁੱਲਾ ਛੱਡ ਦੋ, ਨਾਲ ਨਹੀਂ ਚੱਲੋ ਯਾਰ।
ਸੋ ਦੇਖ ਸਕਦੇ ਹੋ ਪ੍ਰਸ਼ਾਸਨ ਵੱਲੋਂ ਜਦੋਂ
ਸੋ ਦੱਸ ਦਈਏ ਕਿ ਪ੍ਰਸ਼ਾਸਨ ਵੱਲੋਂ
ਕੋਈ ਮੌਕੇ ਤੇ ਗੱਲ ਹੋਏਗੀ, ਉਸ ਤੋਂ ਬਾਅਦ ਆ ਕੇ ਤੁਹਾਨੂੰ ਬਿਆਨ।
ਨਹੀਂ ਸਰ, ਜਿਹੜੇ ਠੇਕੇਦਾਰ ਦਾ ਨਾਮ ਲਿਆ ਜਾ ਰਿਹਾ, ਤੁਹਾਨੂੰ ਪਤਾ ਉਹ ਠੇਕੇਦਾਰ ਕਿੱਥੇ ਦਾ ਸੀਗਾ ਤੇ ਕੌਣ?
ਅਸੀਂ ਇਹਦੇ ਤੋਂ ਹੀ ਸੁਣਿਆ ਜੀ। ਅਸੀਂ ਤਾਂ ਆ ਕੇ ਪਿਆਰ ਨਾਲ ਪੁੱਛਿਆ, ਯਾਰ ਤੂੰ ਗਰੀਬ ਬੰਦਾ, ਤੈਨੂੰ ਆਪਾਂ ਕੁਝ ਨਹੀਂ ਕਹਿਣਾ, ਸਾਨੂੰ ਦੱਸ ਦੇ ਤੂੰ ਕਿਉਂ ਇਦਾਂ ਕੀਤਾ। ਉਹ ਕਹਿੰਦਾ ਜੀ ਮੈਨੂੰ ਸ਼ਾਮ ਆਰਟਸ ਵਾਲੇ ਨੇ ਭੇਜਿਆ, ਮੈਂ ਉਹਨੂੰ ਫੋਟੋ ਭੇਜੀ ਤੇ ਉਹਨੇ ਕਿਹਾ ਜੀ ਬੋਰਡ ਪਾੜ ਦੇ। ਅਸੀਂ ਹੁਣ ਸ਼ਾਮ ਆਰਟਸ ਵਾਲੇ ਨੂੰ ਚਾਹੁੰਦੇ ਹਾਂ, ਉਹ ਦੱਸੇ ਉਹਨੇ ਕਿਉਂ ਇਦਾਂ ਕੀਤਾ, ਉਹ ਹੁਣ ਪੁਲਿਸ ਜਵਾਬ।
ਉਹ ਜਿਹੜੀ ਦੁਕਾਨ ਹੈ ਕਿੱਥੇ ਕਰਕੇ ਮੌਜੂਦ ਹੈ ਤੁਹਾਨੂੰ?
ਉਹਦੀ ਦੁਕਾਨ ਪ੍ਰਤਾਪ ਬਾਗ ਦੇ ਕੋਲ ਦੱਸੀ ਜਾ ਰਹੀ ਹੈ ਸ਼ਾਮ ਆਰਟਸ ਦੇ ਨਾਮ।
ਤੇ ਉਹਨਾਂ ਨੂੰ ਫੋਨ ਵਗੈਰਾ ਕੀਤਾ ਗਿਆ ਸੀਗਾ?
ਫੋਨ ਉਹਦੇ ਬੰਦ ਹੈ ਜੀ, ਉਸੇ ਬੰਦੇ ਦੇ ਫੋਨ ਤੋਂ 10 ਮਿੰਟ ਬਾਅਦ ਕੀਤਾ, ਬੰਦ ਸੀ।
ਤੇ ਘਰ ਵੀ ਉੱਥੇ ਹੀ ਆ ਉਹਨਾਂ ਦੇ ਨਜ਼ਦੀਕ?
ਜੀ ਆਪਾਂ ਹਾਂ ਪੁਲਿਸ ਦੇ ਹਵਾਲੇ ਕਰਤਾ, ਹੁਣ ਪੁਲਿਸ ਆਪੇ ਨੂੰ ਵੈਰੀਫਾਈ ਕਰੇਗੀ।
ਠੀਕ ਹੈ।
ਵਾਹਿਗੁਰੂ। ਮੀਡੀਆ ਵਾਲੇ ਵੀਰਾਂ ਦਾ ਧੰਨਵਾਦ। ਬੇਨਤੀ ਹੈ ਕਿ ਜਲੰਧਰ ਸ਼ਹਿਰ ਦਾ ਜੋ ਕਿ ਇੱਕ ਸਭ ਤੋਂ ਪੁਰਾਤਨ ਸਾਡੇ ਬਜ਼ੁਰਗਾਂ ਦੇ ਸਮੇਂ ਦਾ ਗੁਰਦੁਆਰਾ ਦੀਵਾਨ ਸਥਾਨ ਸੈਂਟਰ ਟਾਊਨ ਤੋਂ ਨਗਰ ਕੀਰਤਨ ਨਿਕਲਦਾ, ਹਰ ਸਾਲ ਉਹਦੇ ਬੋਰਡ ਲੱਗਦੇ ਆ। ਪਿਛਲੇ ਸਾਲ ਵੀ ਕੰਪਲੇਂਟ ਜਿਹੜੀ ਡਿਵੀਜ਼ਨ ਨੰਬਰ 6 'ਚ ਕਰਾਈ ਸੀ ਸਾਡੇ ਜਿਹੜੇ ਵੱਡੇ ਭਰਾ ਨੇ ਗੁਰਮੀਤ ਸਿੰਘ ਬਿੱਟੂ ਜੀ ਵੱਲੋਂ, ਉਹ ਵੀ ਅਫਸਰ ਸਾਹਿਬਾਨਾਂ ਨੇ ਸਾਨੂੰ ਭਰੋਸਾ ਦਿੱਤਾ ਸੀ ਕਿ ਬੰਦਾ ਫੜਾਂਗੇ, ਪਰ ਨਹੀਂ ਸੀ ਫੜਿਆ ਗਿਆ। ਅੱਜ ਅਚਨਚੇਤ ਤੌਰ ਤੇ ਸਾਡੇ ਸਿੰਘ ਦੋ ਭਰਾ, ਸਾਡੇ ਵੀਰ ਗੱਜਾ ਸਿੰਘ ਹੁਰੀ ਉੱਥੋਂ ਗੁਜ਼ਰਦੇ ਪਏ ਸੀਗੇ ਔਰ ਇਹਨਾਂ ਨੇ ਉਹਨੂੰ ਪੁੱਛਿਆ ਵੀ ਭਾਈ, ਤੂੰ ਇਹ ਕੀ ਕਰਦਾ ਪਿਆ? ਉਹ ਘਬਰਾ ਗਿਆ, ਕਟਰ ਦੇ ਨਾਲ ਬੋਰਡ ਕੱਟਦਾ ਪਿਆ ਸੀ ਜਿਹਦੇ ਤੇ ਗੁਰੂ ਪਾਤਸ਼ਾਹ ਦਾ ਨਾਮ ਲਿਖਿਆ ਸੀਗਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਕਿਉਂਕਿ 2 ਤਰੀਕ ਸ਼ਹਿਰ ਦਾ ਸਭ ਤੋਂ ਵੱਡਾ ਨਗਰ ਕੀਰਤਨ। ਇੱਕ ਤਾਂ ਸਿੱਖ ਕੌਮ ਇਸ ਦੌਰ ਤੋਂ ਨਿਕਲਦੀ ਵੀ ਕਿਉਂਕਿ ਸ਼ਹੀਦੀ ਦਿਹਾੜੇ ਸਾਹਿਬਜ਼ਾਦਿਆਂ ਦੇ ਚੱਲਦੇ ਪਏ ਆ। ਅਸੀਂ ਸਾਰੇ ਉੱਧਰ ਆ ਕਿ ਸ਼ਹੀਦੀ ਦਿਹਾੜੇ ਚੱਲਦੇ, ਇੱਕ ਦੌਰ ਹੁੰਦਾ ਸਿੱਖ ਕੌਮ ਦਾ ਕਿ ਇਹ ਜਿਹੜੇ ਦੌਰ ਹੁੰਦੇ ਸਾਡੇ ਵਾਸਤੇ, ਉਸ ਇਤਿਹਾਸ ਯਾਦ ਕਰਨ ਦਾ ਸਾਡਾ ਸਮਾਂ ਹੁੰਦਾ ਕਿ ਹਾਂ ਬਈ, ਇਹ ਜਿਹੜੀਆਂ ਸ਼ਹੀਦੀਆਂ ਹੋਈਆਂ ਸੀਗੀਆਂ, ਸਾਡੀ ਸਿੱਖ ਕੌਮ ਬਹੁਤ ਜ਼ਿਆਦਾ ਲਾਸਾਨੀ ਸ਼ਹਾਦਤ ਨੂੰ ਮਨਾਉਂਦੀ ਹੈ। ਔਰ ਦੂਜੇ ਪਾਸੇ ਇਹਨਾਂ ਨੇ ਜਾਣ ਬੁੱਝ ਕੇ ਜਿਹੜੀ ਅੱਜ ਸ਼ਰਾਰਤ ਕੀਤੀ ਗਈ ਹੈ, ਜਿਹੜਾ ਵੀ ਇਹਦੇ ਮਗਰ ਕੋਈ ਵੀ, ਜਿਹਦੀ ਵੀ ਇਹ ਸਾਜ਼ਿਸ਼ ਹੋਊਗੀ, ਕੋਈ ਵੀ ਬਖਸ਼ਿਆ ਨਹੀਂ ਜਾਊਗਾ, ਕਿਸੇ ਨਾਲ ਕੋਈ ਕੰਪਰੋਮਾਈਜ਼ ਨਹੀਂ ਹੋਊਗਾ। FIR number 169, 169 ਜੀ, FIR number ਦੇਤੀ ਹੈ ਔਰ 2 ਜਾਂ 3 ਘੰਟੇ ਚ ਆਨਲਾਈਨ ਪੈ ਜਾਣਾ ਸਾਰਾ ਕੁਝ। ਔਰ ਜੇ ਇਹਨਾਂ ਨੇ ਜਿਹੜਾ ਇਹ ਬੰਦਾ ਫੜਿਆ ਹੋਇਆ, ਮੈਨੂੰ ਪਤਾ ਨਹੀਂ ਕੌਣ ਹੈ, ਮੈਨੂੰ ਲੱਗਦਾ ਜਲੰਧਰ ਦਾ ਨਹੀਂ ਹੈ।
ਸ਼ੈਰੀ ਜੀ, ਬੰਦੇ ਦਾ ਨਾਮ ਲਿਆ ਗਿਆ ਸੀਗਾ।
ਵੀ ਜਲੰਧਰ ਦਾ ਹੈਗਾ। ਜਿਹਦਾ ਵੀ ਨਾਂ ਲਿੱਤਾ ਗਿਆ ਹੈ, ਜੇ ਉਹ ਸਵੇਰ ਤੱਕ ਅਫਸਰਾਂ ਨੇ ਕੋਈ ਕਾਰਵਾਈ ਨਾ ਕੀਤੀ ਤਾਂ ਫਿਰ ਸ਼ਾਇਦ ਆਪਾਂ ਨੂੰ ਸ਼ਹੀਦੀ ਦਿਹਾੜੇ ਤੋਂ ਬਾਅਦ ਸ਼ਹਿਰ
ਬੋਲੇ ਸੋ ਨਿਹਾਲ।
ਸ਼ਹੀਦੀ ਦਿਹਾੜੇ ਤੋਂ ਬਾਅਦ ਅਸੀਂ ਫਿਰ ਆਪਣੀ ਕਾਰਵਾਈ ਕਰਾਂਗੇ, ਕਿਉਂਕਿ ਸ਼ਹੀਦੀ ਦਿਹਾੜੇ ਚੱਲਦੇ ਪਏ। ਅਸੀਂ ਵੀ ਚਾਹੁੰਦੇ ਕਿ ਇੱਕ ਵਪਾਰਕ ਦਿਨ ਆ, ਸ਼ਹਿਰ ਦੇ ਸੀਜ਼ਨ ਦੇ ਦਿਨ ਆ, ਲੋਕਾਂ ਕਿਸੇ ਵਪਾਰੀ ਵਰਗ ਨੂੰ ਵੀ ਤੰਗ ਨਹੀਂ ਕਰਨਾ ਚਾਹਣਾ। ਅਸੀਂ ਚਾਹੁੰਦੇ ਵੀ ਕੋਈ ਵੀ ਤੰਗ ਨਾ ਹੋਵੇ, ਪਰ ਜੇ ਇੱਥੇ ਸਾਡੇ ਨਾਲ ਧੱਕਾ ਹੋਊਗਾ, ਉੱਥੇ ਬਰਦਾਸ਼ਤ ਨਹੀਂ ਕੀਤਾ।
ਸ਼ੈਰੀ ਜੀ, ਗੱਲ ਇਹ ਵੀ ਸਾਹਮਣੇ ਪਤਾ ਲੱਗ ਰਹੀ ਹੈ ਕਿ ਇਹਦੇ ਨਾਲ
ਹਾਂਜੀ, ਸਾਜ਼ਿਸ਼ ਦੱਸੋ ਤੁਸੀਂ, ਮੈਨੂੰ ਗੱਲ ਦਾ ਜਵਾਬ ਦਿਓ। ਇੱਕ ਹਿਮਾਚਲੀ ਬੰਦਾ ਵਾ ਜਿਹੜਾ ਵੀ ਆ ਇੱਥੇ ਰਹਿੰਦਾ ਜਲੰਧਰ, ਇਹਨੂੰ ਕੀ ਪਤਾ ਵਾ ਕਿ ਇਹ ਬੋਰਡ ਕਿਹਦੇ ਆ, ਕਿਹਦੇ ਨਹੀਂ? ਸਿੱਖਾਂ ਨੂੰ ਕਿਉਂ ਟਾਰਗੇਟ ਕੀਤਾ ਗਿਆ? ਬੋਰਡ ਕਿਉਂ ਲਾਏ ਗਏ? ਇਹ ਜਾਣ ਬੁੱਝ ਕੇ ਸ਼ਰਾਰਤ ਹੋਈ ਆ।
ਨਹੀਂ, ਠੇਕੇਦਾਰ ਇੱਕ ਸਾਹਮਣੇ ਆ ਰਿਹਾ, ਉਹ ਕੌਣ ਹੈ ਤੇ ਨਾਮ ਵੀ ਦੱਸਿਆ ਜਾ ਰਿਹਾ।
ਦੇਖੋ ਜੀ, ਜਿਹੜਾ ਵੀ ਠੇਕੇਦਾਰ ਆ, ਉਹਨੇ ਨਾਮ ਦਿੱਤਾ, ਅਫਸਰ ਸਾਹਿਬਾਨਾਂ ਦੀ ਨੌਲੇਜ ਆ। ਜਿਹੜਾ ਵੀ ਸ਼ਰਾਰਤੀ ਅਨਸਰ ਹੋਊਗਾ, ਚਾਹੇ ਕੋਈ ਵੀ ਹੋਵੇ ਔਰ ਕਿਸੇ ਵੀ ਧਰਮ ਨਾਲ ਬਿਲੋਂਗ ਕਰਦਾ ਹੋਵੇ, ਅਸੀਂ ਸਭ ਦਾ ਸਤਿਕਾਰ ਕਰਦੇ ਹਾਂ। ਹਰ ਜਾਂ ਥਾਂ ਜਾਈਦਾ, ਹਰੇਕ ਸਾਰਾ ਸਾਡਾ ਪਰਿਵਾਰ ਆ ਔਰ ਸਾਰੇ ਸਾਡੇ ਨਾਲ ਇਸ ਟਾਈਮ ਖੜੇ ਵੀ ਆ। ਹਰ ਭਾਈਚਾਰਾ ਸਾਡੇ ਨਾਲ ਖੜਾ, ਪਰ ਜਿੰਨੇ ਵੀ ਇਹ ਸ਼ਰਾਰਤ ਕੀਤੀ ਜਾਂ ਜਿੰਨੇ ਕਰਵਾਈ, ਉਹ ਬਖਸ਼ਿਆ ਨਹੀਂ ਜਾਊਗਾ।
ਸ਼ੈਰੀ ਜੀ, ਹਰ ਵਾਰੀ ਨਗਰ ਕੀਰਤਨ ਦੇ ਸਮੇਂ ਇਦਾਂ ਦੀ ਬੋਰਡ ਦੀ ਬੇਅਦਬੀ ਕਿਉਂ ਆਉਂਦਾ?
ਮੈਂ ਤੁਹਾਨੂੰ ਪਹਿਲੇ ਵੀ ਇਹੀ ਬੇਨਤੀ ਕੀਤੀ ਕਿ ਜਾਣ ਬੁੱਝ ਕੇ ਸ਼ਰਾਰਤ ਕਰਾਈ ਜਾਂਦੀ ਆ ਵੀ ਇਹੀ ਕਿਉਂ ਟਾਰਗੇਟ ਕੀਤਾ ਜਾਂਦਾ?
ਲੇਕਿਨ ਮੇਨ ਮਾਸਟਰਮਾਈਂਡ
ਜਦੋਂ ਸਾਡੀ ਵਾਰੀ ਆਉਂਦੀ ਆ, ਉਦੋਂ ਕਹਿ ਦਿੰਦੇ ਜੀ ਯਾਰ ਇਹ ਪਾਗਲ ਆ ਜਾਂ ਇਹ ਸ਼ਰਾਬੀ ਆ।
ਕਿਉਂਕਿ ਹਰ ਸਾਲ ਇਦਾਂ ਦਾ ਕਿਉਂ ਹੁੰਦਾ?
ਯਾਰ ਪਾਗਲ ਤਾਂ ਸ਼ਰਾਬੀ ਸਾਨੂੰ ਟੱਕਰਨੇ ਸਾਰੇ।
ਹਰ ਸਾਲ ਇਦਾਂ ਦਾ ਕਿਉਂ?
ਜਿੰਨੇ ਪਾਗਲ ਆ, ਜਿੰਨੇ ਸ਼ਰਾਬੀ, ਉਹ ਸਾਨੂੰ ਹੀ ਟੱਕਰਨੇ ਆ।
ਨਹੀਂ, ਪਰ ਉਹ ਵੀ ਤਾਂ ਵਪਾਰੀ ਵਰਗ ਦਾ ਵਿਅਕਤੀ ਹੈ, ਉਹਨੂੰ ਤਾਂ ਪਤਾ ਹੋਣਾ ਵਾ, ਉਹ ਇੱਥੇ ਤਾਂ ਰਹਿਣ ਵਾਲਾ।
ਜਿਹੜਾ ਵੀ ਆ, ਦੋ ਲਫ਼ਜ਼ਾਂ 'ਚ ਗੱਲ ਕਹਿਣ ਲੱਗਾ, ਦੋ ਲਫ਼ਜ਼ਾਂ 'ਚ ਤੁਹਾਨੂੰ ਕਲੀਅਰ ਕੱਟ ਕਹਿਣ ਲੱਗਾ। ਤੁਸੀਂ ਮੇਰੇ ਸਾਰੇ ਮੇਰੇ ਭਰਾ ਵਾ, ਮੀਡੀਆ ਵਾਲੇ ਹਰ ਸੁੱਖ ਦੁੱਖ ਤੇ ਨਾਲ ਖੜਦੇ ਆ।
ਕਿਉਂਕਿ
ਜਿਹੜਾ ਵੀ ਹੋਗਾ, ਚਾਹੇ ਵਪਾਰੀ ਹੋਏ ਤੇ ਚਾਹੇ ਕੋਈ ਹੋਏ, ਜਿੰਨੇ ਇਹ ਗਲਤ ਕਰਮ ਕਰਾਇਆ ਵਾ ਜਾਂ ਕੀਤਾ ਵਾ, ਉਹ ਬਖਸ਼ਿਆ ਨਹੀਂ ਜਾਊਗਾ।
ਸ਼ੈਰੀ ਜੀ, ਹੋਰ ਵੀ ਸ਼ੈਰੀ ਜੀ, ਹੋਰ ਵੀ ਧਰਮ ਦੇ ਦਿਨ ਤਿਉਹਾਰ ਚੱਲੇ, ਲੇਕਿਨ ਉਹਨਾਂ ਦੇ ਨਾਲ ਕੋਈ ਇਦਾਂ ਦਾ ਬੋਰਡ ਦਾ ਨਹੀਂ ਆਇਆ, ਲੇਕਿਨ ਇਹਨਾਂ 'ਚ ਕਿਉਂ ਹੈ?
ਉਸ ਪ੍ਰਸ਼ਾਸਨ ਤੇ ਪੂਰਾ ਵਿਸ਼ਵਾਸ। ਕਈ ਵਾਰੀ ਕਈਆਂ ਨਾਲ ਹੋਇਆ।
ਲੇਕਿਨ ਮੈਂ ਬਟ ਇਸ ਵਾਰੀ ਕ੍ਰਿਸਮਸ
ਕਈਆਂ ਨਾਲ ਹੋਇਆ। ਸ਼ਰਾਰਤੀ ਬੰਦੇ ਦਾ, ਸ਼ਰਾਰਤੀ, ਮੇਰੀ ਗੱਲ ਸੁਣ ਲਓ ਜੀ, ਸ਼ਰਾਰਤੀ ਬੰਦੇ ਦਾ ਕੋਈ ਧਰਮ ਨਹੀਂ ਹੁੰਦਾ। ਜਿਹਨੇ ਸ਼ਰਾਰਤ ਕਰਨੀ, ਧਰਮ ਹੀ ਨਹੀਂ ਹੁੰਦਾ। ਐਵੇਂ ਕਿਸੇ ਨੂੰ ਮੈਂ ਨਾ ਗਲਤ ਤੁਸੀਂ ਇਲਜ਼ਾਮ ਲਾਓ ਨਾ ਆਪਾਂ ਕਹਿਣਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੇ ਮੀਡੀਆ ਦਾ ਧੰਨਵਾਦ ਜਿਹੜਾ ਇਸ ਪਰੇਸ਼ਾਨੀ ਦੀ ਘੜੀ ਦੇ ਵਿੱਚ ਸਾਡੇ ਨਾਲ ਖੜੇ ਹੋਏ, ਇਸ ਸਮੇਂ ਵੀ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਇਹਨਾਂ ਦਾ। ਔਰ ਦੂਸਰੀ ਬੇਨਤੀ ਹੈ ਕਿ ਪ੍ਰਸ਼ਾਸਨ ਨੇ ਇੱਕ ਬੰਦਾ ਤਾਂ ਕਾਬੂ ਕਰ ਲਿਆ, ਦੂਜੇ ਦੇ ਘਰ ਰੇਡ ਕਰਾ ਦਿੱਤੀ ਹੈ। 169 FIR ਦਰਜ ਹੋ ਗਈ ਹੈ, ਜਿਹੜੀ ਕਿ ਮੇਰੇ ਖਿਆਲ ਹੋਰ ਅੱਧੇ ਘੰਟੇ ਬਾਅਦ ਦਰਜ ਹੋਏਗੀ, 25/12 ਚ ਪਏਗੀ। 169 ਨੰਬਰ FIR ਦਰਜ ਕੀਤੀ ਹੈ, ਧਾਰਾਵਾਂ ਸਵੇਰੇ ਆ ਜਾਣਗੀਆਂ, PDF ਉਹਦੀ ਆ ਜਾਏਗੀ। ਔਰ ਅਸੀਂ ਇਹ ਚਾਹੁੰਦੇ ਹਾਂ ਕਿ ਦੋਸ਼ੀਆਂ ਨੂੰ ਕਿਸੇ ਵੀ ਤਰੀਕੇ ਬਖਸ਼ਿਆ ਨਾ ਜਾਵੇ, ਜਿਹੜਾ ਹਿਰਾਸਤ 'ਚ ਵੀ ਹੈ ਤੇ ਜਾਂ ਜਿਹਨੂੰ ਵੀ ਫੜਨ ਗਏ ਨੇ, ਕਿਉਂਕਿ ਇਹ ਸਾਜ਼ਿਸ਼ ਤਹਿਤ ਹੋ ਰਿਹਾ। ਪਹਿਲਾਂ ਵੀ ਅਸੀਂ 6 ਨੰਬਰ 'ਚ ਕੰਪਲੇਂਟ ਕਰਾਈ ਹੈ, ਨਵੰਬਰ ਦੇ ਵਿੱਚ ਵੀ ਗੁਰੂ ਨਾਨਕ ਸਾਹਿਬ ਦੇ ਪੁਰਬ ਤੇ ਵੀ ਸਾਡੇ 25 ਬੋਰਡ ਲੱਥੇ ਆ, ਹੁਣ 20ਵਾਂ 22ਵਾਂ ਬੋਰਡ ਸਾਡਾ ਲੱਥ ਰਿਹਾ ਸੀ। ਔਰ ਖਾਸ ਕਰਕੇ ਸਾਨੂੰ ਇਹ ਨਿਸ਼ਾਨਾ ਸਿੱਖ ਧਰਮ ਨੂੰ ਕੀਤਾ ਜਾਂਦਾ, ਪੰਜਾਬੀਆਂ ਨੂੰ ਕੀਤਾ ਜਾਂਦਾ। ਅਸੀਂ ਇਸ ਦੇ ਬਿਲਕੁਲ ਖਿਲਾਫ ਹਾਂ ਔਰ ਪੂਰੀ ਆਵਾਜ਼ ਉਠਾਵਾਂਗੇ। ਜੇ ਇਹਨਾਂ ਤੇ ਇਹ FIR ਹੋਣ ਦੇ ਬਾਵਜੂਦ ਵੀ ਕਾਰਵਾਈ ਨਾ ਹੋਈ, ਫਿਰ ਅੱਗੇ ਅਸੀਂ ਸਖਤ ਜੋ ਵੀ ਕਰਨਾ ਹੋਇਆ, ਇਹਦੇ ਸਖਤ ਤੋਂ ਸਖਤ ਕੰਮ ਅਸੀਂ ਕਰਾਂਗੇ।
ਸਰ, ਦੇਖਿਆ ਜਾਂਦਾ ਜਦੋਂ ਵੀ ਇਹ ਧਾਰਮਿਕ ਕੰਮ ਆਉਂਦੇ ਨੇ, ਇਸ ਤਰ੍ਹਾਂ ਕਿਉਂ ਹੁੰਦਾ, ਹੋਰਡਿੰਗ ਬੋਰਡ ਕਿਉਂ
ਜਾਣ ਕੇ ਸ਼ਰਾਰਤਾਂ ਕਰਾਈ?
ਇਹ ਸਾਰੇ ਸ਼ਰਾਰਤ ਆ, ਬਿਲਕੁਲ ਸਾਜ਼ਿਸ਼ ਤਹਿਤ ਹੋ ਰਿਹਾ ਵਾ। ਮੈਂ ਤੁਹਾਨੂੰ ਦੱਸਿਆ, ਪਿਛਲੇ ਸਾਲ ਵੀ ਅਸੀਂ ਨਵੰਬਰ ਦੇ ਵਿੱਚ FIR ਦਰਜ ਕਰਵਾਈ ਸੀ 6 ਨੰਬਰ ਦੇ ਵਿੱਚ, ਉਦੋਂ ਮਿਸ਼ਨ ਚੌਂਕ 'ਚ ਪੰਗਾ ਇਦਾਂ ਦਾ ਪਿਆ ਸੀ। ਉਸ ਤੋਂ ਬਾਅਦ ਛੋਟੀ ਮੋਟੀ ਗੱਲ ਦੀ ਅਸੀਂ ਕੰਪਲੇਂਟ ਨਹੀਂ ਕਰਦੇ। ਨਵੰਬਰ ਦੇ ਵਿੱਚ ਵੀ ਤੁਹਾਨੂੰ ਦੱਸਿਆ, ਦੁਬਾਰਾ ਰਿਪੀਟ ਕਰ ਰਿਹਾ, ਨਵੰਬਰ ਦੇ ਵਿੱਚ ਵੀ ਸਾਡੇ 25 ਬੋਰਡ ਉਤਰੇ ਔਰ ਇਹ ਬੋਰਡ ਅੱਜ ਹੀ ਲੱਗਾ ਸੀ ਔਰ ਅੱਜ ਸ਼ਾਮ ਨੂੰ ਹੀ ਲੱਥਣ ਲੱਗ ਗਿਆ।
ਕੀ ਲੱਗਦਾ ਜਿਹੜਾ ਸ਼ਹਿਰ ਦਾ ਮਾਹੌਲ ਹੈ, ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਇਹ ਸੁੱਤੇ ਸ਼ੇਰ ਨੂੰ ਜਗਾਉਣ ਦੀ ਕੋਸ਼ਿਸ਼ ਕਰਦੇ ਪਏ ਆ ਜੀ। ਇਹਨਾਂ ਨੂੰ ਇਹ ਨਹੀਂ ਪਤਾ ਉਹਦੇ ਨਤੀਜੇ ਕਿੰਨੇ ਭਿਆਨਕ ਹੋ ਸਕਦੇ ਆ। ਇਹ ਹੁਣ ਇਹਨਾਂ ਨੂੰ ਆਪ ਹੀ ਸਮਝ ਲੈਣਾ ਚਾਹੀਦਾ।
ਪ੍ਰਸ਼ਾਸਨ ਨਾਲ ਅੰਦਰ ਬੈਠੇ ਨੇ, ਬਿੱਟੂ ਭਾਜੀ ਬੈਠੇ ਨੇ, ਸ਼ਹਿਰੀ ਬੈਠਾ ਹੈ, ਅੰਦਰ ਲੱਗੇ ਹੋਏ ਨੇ ਸਾਰੇ ਆਪਣੀ ਕਾਰਵਾਈ ਕਰਨ। ਹੁਣੇ 10 ਮਿੰਟ ਪਤਾ ਲੱਗ ਜਾਂਦਾ, FIR ਦਰਜ ਹੋਏਗੀ ਤੇ ਉਹਨੇ ਨਹੀਂ ਹੋਏਗੀ ਤੇ ਫਿਰ ਇਹ ਸਾਰੇ ਵੀਰ ਇੱਕ ਵਾਰੀ ਸਾਰੇ ਪਹੁੰਚੇ ਹੋਏ ਨੇ ਗੁਰੂ ਮਹਾਰਾਜ ਨੂੰ ਪਿਆਰ ਕਰਨ ਵਾਲੇ। ਜੇ ਨਹੀਂ ਕਰਨਗੇ ਫਿਰ ਦੂਜੇ ਪਾਸੇ ਜਦ ਪੁਲਿਸ ਪ੍ਰਸ਼ਾਸਨ ਤੁਹਾਡੇ ਨਾਲ ਕੋਆਪਰੇਟ ਕਰ ਰਿਹਾ ਤੇ ਫਿਰ ਕੁਝ ਲੋੜ ਹੀ ਨਹੀਂ, ਲੱਗੇ ਹੋਏ ਨੇ, ਹੁਣੇ 10 ਮਿੰਟ ਚ ਕਰਨਗੇ ਉਹਦੇ ਤੇ ਪਰਚਾ ਦਰਜ।
ਨਹੀਂ, ਪਰ ਜਿਨ੍ਹਾਂ ਦੇ ਵੱਲੋਂ ਬੋਰਡ ਨੂੰ ਜਿਹੜਾ ਕਿ ਨੁਕਸਾਨ ਪਹੁੰਚਾਇਆ ਗਿਆ, ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਗੁਰੂ ਮਹਾਰਾਜ ਦੇ ਬਾਰੇ ਲਿਖਿਆ ਗਿਆ, ਨਗਰ ਕੀਰਤਨ ਬਾਰੇ ਲਿਖਿਆ ਗਿਆ ਤੇ ਅਸੀਂ ਇਸ ਨੂੰ ਨਾ ਹਟਾਇਆ ਜਾਵੇ।
ਯਾਰ, ਮੇਰੀ ਗੱਲ ਇਹ ਆ, ਹਰ ਧਰਮ 'ਚ ਨਾ ਸਾਈਕੋਮੈਨ ਹੁੰਦੇ ਹੀ ਨੇ, ਹਰ ਧਰਮ 'ਚ ਹੁੰਦੇ ਨੇ, ਹਰ ਮਜ਼ਹਬ, ਜਿਨ੍ਹਾਂ ਨੂੰ ਇਹ ਚੀਜ਼ਾਂ ਬਾਰੇ ਕੁਝ ਨਹੀਂ ਪਤਾ ਹੁੰਦਾ।
ਨਗਰ ਕੀਰਤਨ ਦੌਰਾਨ ਇਹੋ ਜਿਹਾ ਮਾਮਲਾ ਕਿਉਂ ਆਉਂਦਾ?
ਜਿਹੜੇ ਕਹਿ ਸਕਦੇ ਹਾਂ ਕਿ ਕਿਸੇ ਕੋ ਕਿਸੇ ਚੀਜ਼ ਦੀ ਨਹੀਂ ਦੇਖੀ ਜਾਂਦੀ ਕਿ ਹਾਂ ਵੀ ਕਿਉਂ ਵੱਧ ਚੜ ਕੇ। ਵੈਸੇ ਤਾਂ ਯਾਰ ਇਦਾਂ ਦੀ ਕੋਈ ਗੱਲ ਨਹੀਂ, ਮੇਰੀ ਨੌਲੇਜ ਤਾਂ ਪਹਿਲੀ ਵਾਰੀ ਆਈ ਇਹ ਚੀਜ਼। ਮੈਂ ਬੋਰਡ ਕਿਉਂ ਕੋਈ ਪਾੜੇਗਾ? ਜੇ ਉਹਨੇ ਪਾੜਿਆ, ਗਲਤ ਕੀਤਾ ਤਾਂ ਪ੍ਰਸ਼ਾਸਨ ਉਹਨਾਂ ਦੀ ਕਾਰਵਾਈ ਕਰ ਰਿਹਾ ਉਹਨਾਂ ਤੇ ਪੂਰੀ। ਜੇ ਪ੍ਰਸ਼ਾਸਨ ਨਹੀਂ ਕਾਰਵਾਈ ਕਰੇਗਾ।
ਠੇਕੇਦਾਰ ਦਾ ਵੀ ਨਾਮ ਆ ਰਿਹਾ, ਕਿਸੇ ਨੇ ਕਿਹਾ ਕਿ ਬੋਰਡ ਫਾੜਨ ਵਾਸਤੇ, ਜਿੱਦਾਂ ਦੇ ਲੋਕ ਕਹਿ ਰਹੇ ਨੇ।
ਇਹ ਤਾਂ ਹੁਣ ਠੇਕੇਦਾਰ ਨਾਲ ਹੀ ਗੱਲ ਕਰਕੇ ਪਤਾ ਲੱਗੇਗਾ ਕਿ ਕਿਉਂ ਉਹਨੂੰ ਠੇਕੇਦਾਰ ਨੇ ਕਿਹਾ। ਜਿਹਦਾ ਬੋਰਡ ਲੱਗਿਆ ਉਹਦੇ ਤੇ ਠੇਕੇਦਾਰ ਦਾ ਨਾਮ ਲਿਖਿਆ ਹੋਏਗਾ, ਸਭ ਕੁਝ ਲਿਖਦੇ ਹੀ ਅੱਜ ਕੱਲ੍ਹ, ਪ੍ਰਸ਼ਾਸਨ ਨਾਲੋਂ ਪੱਕਾ ਪਤਾ ਲੱਗ ਜਾਏਗਾ ਹੁਣ।
ਪਰ ਠੇਕੇਦਾਰ ਤਾਂ ਨਹੀਂ ਸਾਈਕੋ ਹੋਏਗਾ, ਉਹਨੂੰ ਤਾਂ ਨੌਲੇਜ ਹੋਏਗੀ ਨਾ ਇਸ ਚੀਜ਼ ਦੀ।
ਹਾਂਜੀ, ਉਹੀ ਕਹਿ ਰਹੇ ਨੇ, ਪ੍ਰਸ਼ਾਸਨ ਆਪਣੀ ਤਾਂ ਹੀ ਕਾਰਵਾਈ ਕਰ ਰਿਹਾ, ਤਾਂ ਹੀ ਉਹਨੂੰ ਅੰਦਰ ਲੈ ਕੇ ਗਏ ਹੋਏ ਨੇ, ਉਹਨੂੰ ਅੰਦਰ ਫੜ ਲਿਆ ਹੋਇਆ, ਦੱਸੇਗਾ ਕਿ ਮੈਂ ਸਾਈਕੋ ਆ, ਠੇਕੇਦਾਰ ਸਾਈਕੋ, ਜਿਹੜਾ ਵੀ ਸਾਈਕੋ ਹੁੰਦਾ ਸਾਰਿਆਂ ਦੇ ਸਾਹਮਣੇ ਹੁਣੇ ਕਰਨਗੇ।
ਨਹੀਂ, ਉਹ ਤਾਂ ਇਹ ਵੀ ਦੱਸਿਆ ਜਾ ਰਿਹਾ ਕਿ ਉਹਨੇ ਫੋਟੋ ਵੀ ਭੇਜੀ ਸੀ ਕਿ ਠੇਕੇਦਾਰ ਨੂੰ, ਠੇਕੇਦਾਰ ਨੇ ਕਿਹਾ ਕਿ ਨਹੀਂ ਜੀ, ਪਾੜ ਦਿਓ ਜੀ ਬੋਰਡ ਨੂੰ। ਇਦਾਂ ਦੀ ਕੋਈ ਗੱਲ ਸਾਹਮਣੇ ਆਈ ਹੈ?
ਕਹਿੰਦੇ ਉਹਨੇ ਪਹਿਲੇ ਹੋਰ ਵੀ ਬੋਰਡ ਫਾੜੇ ਆ।
ਜੇ ਪਾੜੇ ਹੋਣਗੇ ਤੇ ਫਿਰ ਬੋਰਡ ਹੋਰ ਵੀ ਨਜ਼ਰ ਆਣਗੇ ਹੀ। ਤੇ ਸ਼ਾਇਦ ਜੇ ਫਟੇ ਹੋਣਗੇ ਤੇ ਫਿਰ ਤੇ ਉਹਦੇ ਬਣਦੀ ਕਾਰਵਾਈ ਹੋਏਗੀ, ਕਿਉਂ ਨਹੀਂ ਹੋਏਗੀ?
ਠੀਕ।
ਮਾਮਲਾ ਕੀ ਹੈ ਜੀ ਡਿਪਟੀ ਸਾਹਿਬ, ਮਾਮਲਾ ਕੀ ਹੈ ਜੀ?
ਇਹ ਸਟੇਟਮੈਂਟ ਦੇ ਰਹੇ ਨੇ ਕਿ ਨਗਰ ਕੀਰਤਨ ਦਾ ਬੋਰਡ ਲੱਗੇ ਹੋਏ ਸੀ, ਕੋਈ ਸ਼ਾਮ ਆਰਟ ਵਾਲ ਦਾ ਲੜਕਾ ਹੈਗਾ ਜਿਹਨੇ ਆਪਣੇ ਉਹਦੇ ਬੋਰਡ ਪਾੜੇ।
ਡਿਪਟੀ ਸਾਹਿਬ, ਉੱਥੇ ਡਮੋਰੀਆ ਪੁਲ ਦੇ ਪਰਮਾਨੈਂਟ ਨਾਕਾ ਵੀ ਲੱਗਾ ਹੁੰਦਾ, ਪੁਲਿਸ ਦੀ ਗਸ਼ਤ ਵੀ ਹੁੰਦੀ, ਲੇਕਿਨ ਤਾਂ ਵੀ ਧਾਰਮਿਕ ਬੋਰਡ ਫਟਿਆ ਗਿਆ, ਕਿਉਂਕਿ ਸਮਾਂ ਵੀ ਕੋਈ ਜ਼ਿਆਦਾ ਨਹੀਂ ਰਿਹਾ ਉਹਦੇ।
ਹਮੇਸ਼ਾ ਸਾਰੇ ਸ਼ਹਿਰ 'ਚ ਚੱਲਦੀ ਹੈ ਗਸ਼ਤ ਤੇ ਉਹ ਜਿਵੇਂ ਹੀ ਪਤਾ ਲੱਗਿਆ ਇਮੀਡੀਏਟਲੀ ਅਸੀਂ ਪਹੁੰਚ ਗਏ ਜੀ।
ਲੇਕਿਨ ਡਿਪਟੀ ਸਾਹਿਬ, ਜਦੋਂ ਵੀ ਕੋਈ
ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਨਾਲ ਦੀ ਨਾਲ ਉੱਥੇ ਪਹੁੰਚ ਗਏ।
ਸਰ, ਠੇਕੇਦਾਰ ਦਾ ਪਤਾ ਲੱਗਾ, ਠੇਕੇਦਾਰ ਕੌਣ ਸੀ?
ਡਿਪਟੀ ਸਾਹਿਬ, ਹਰ ਵਾਰੀ ਜਦੋਂ ਵੀ ਕੋਈ ਨਗਰ ਕੀਰਤਨ ਹੁੰਦਾ ਹੈ ਜੀ, ਬੋਰਡ ਫਾੜਨ ਦਾ ਧਾਰਮਿਕ ਨੂੰ ਲੈ ਕੇ ਅਕਸਰ ਹੀ ਵਿਵਾਦ ਹੁੰਦਾ।
ਕੋਈ ਇਦਾਂ ਧਾਰਮਿਕ ਭਾਵਨਾ ਨੂੰ ਭੜਕਾਊਗਾ, ਉਹ ਤੇ ਬਣਦੀ ਕਾਰਵਾਈ ਹੋਊਗੀ।
ਸਰ, ਠੇਕੇਦਾਰ ਦਾ ਪਤਾ ਲੱਗਾ ਹੁਣ ਤੱਕ ਜੀ?
ਲੇਕਿਨ ਉਹ ਬੰਦਾ ਜਿਹੜਾ ਕਾਬੂ ਕੀਤਾ, ਉਹਦਾ ਕੀ ਨਾਮ ਆ?
ਇਹ ਹਾਲੇ ਚੱਲਦਾ ਜੀ।
ਕੋਈ ਮਾਸਟਰਮਾਈਂਡ ਪਤਾ ਲੱਗਾ, ਕੌਣ ਕਰਵਾਉਣ ਵਾਲਾ ਹੈ? ਕੋਈ ਆਪ ਸੀਗਾ, ਕੀ ਕਾਰਨ ਸੀਗਾ?
ਇਹ ਸਾਨੂੰ ਸਟੇਟਮੈਂਟ ਲਿਖਵਾਉਣਗੇ, ਉਹਦੇ ਮੁਤਾਬਕ ਡੀਟੋ ਕਾਰਵਾਈ ਹੋਊਗੀ, ਕਿ ਉਹਦੇ ਵਿੱਚ ਫਰਕ ਨਹੀਂ।
ਕੋਈ ਦੱਸਿਆ ਜਾ ਰਿਹਾ ਕਿ ਕੋਈ ਪ੍ਰਿੰਟਡ ਆਰਟ ਦਾ ਵੀ ਕੋਈ ਸਾਹਮਣੇ ਆ ਰਿਹਾ ਸੀ ਨਾਮ?
ਨਾਮ ਹੈ ਤੇ ਜ਼ਰੂਰ ਕਾਰਵਾਈ ਹੋਊਗੀ।
ਨਹੀਂ ਸਰ, ਤੁਹਾਨੂੰ ਪਤਾ ਕੌਣ ਹੈ ਉਹ ਵਿਅਕਤੀ?
ਖਰਾਬ ਕਰ ਰਿਹਾ ਸ਼ਹਿਰ ਦਾ ਕੋਈ ਵੀ ਹੋਇਆ ਬਖਸ਼ਿਆ।
ਕਿੰਨੇ ਜਣੇ ਸੀਗੇ ਉਹ? ਇੱਕ ਸੀ, ਦੋ ਸੀ?
ਇੱਕ ਲੜਕਾ ਹੀ ਸੀ ਜਿਹੜੇ
ਡਿਪਟੀ ਸਾਹਿਬ, ਕਿੱਥੇ ਦਾ ਬੰਦਾ ਰਹਿਣ ਵਾਲਾ ਜਿਹੜਾ ਇਹ?
ਇਹ ਹਾਲੇ ਵੈਰੀਫਾਈ ਕਰ ਰਹੇ ਹਾਂ, ਹਾਲੇ ਨਾਲ ਹੀ ਨੇ ਮੋਹਤਬਰ ਬੰਦੇ ਬੈਠੇ ਨੇ ਸਾਰੇ ਆਪਣੇ ਜਥੇਬੰਦੀ ਤੇ ਬੈਠ ਕੇ ਅਸੀਂ ਕਾਰਵਾਈ, ਉਹ ਸਟੇਟਮੈਂਟ ਲਿਖਾ ਰਹੇ ਹਾਂ, ਜੋ ਉਹਦੇ ਵਿੱਚ ਆਊ, ਉਹਦੇ ਮੁਤਾਬਕ ਕਾਨੂੰਨ ਮੁਤਾਬਕ ਪ੍ਰੋਪਰ ਕਾਰਵਾਈ ਹੋ ਰਹੀ ਹੈ। ਠੀਕ ਹੈ ਜੀ, thank you.
ਅਨਸਰ ਵੱਲੋਂ ਹੋਲਡਿੰਗ ਬੋਰਡ ਦੇ ਜਿਹੜੇ ਫਾੜੇ ਗਏ ਹੈ, ਕੋਈ ਵੀ ਇੱਦਾਂ ਦਾ ਧਾਰਮਿਕ ਪ੍ਰੋਗਰਾਮ ਆਉਂਦਾ ਹੈ, ਉਸ ਤੋਂ ਪਹਿਲਾਂ ਇੱਦਾਂ ਹਰਕਤ ਕੀਤੀ ਜਾਂਦੀ ਹੈ। ਜੋ ਇਹਨਾਂ ਨੇ ਇੱਕ ਸ਼ਰਾਰਤੀ ਅਨਸਰ ਨੂੰ ਫੜ ਕੇ ਤੇ ਪੁਲਿਸ ਦੇ ਹਵਾਲੇ ਕੀਤਾ ਹੈ, ਜੋ FIR ਵਗੈਰਾ ਕੀਤੀ ਗਈ, ਇਸ ਦੇ ਬਾਰੇ ਬਰੀਫ ਕਰਨਾ।
ਜੀ, ਇਹ ਬੜਾ ਹੀ ਅਨਫੋਰਚੂਨੇਟ ਇਨਸੀਡੈਂਟ ਹੈਗਾ, ਬਟ ਸਾਨੂੰ ਅੱਜ ਇਤਲਾਹ ਮਿਲੀ ਸੀ ਕਿ ਜੀ ਦਮੋਰੀਆ ਪੁਲ ਦੇ ਨੇੜੇ ਕੋਈ ਵਿਅਕਤੀ ਹੈ ਜਿਹੜਾ ਨਗਰ ਕੀਰਤਨ ਦੇ ਨਾਲ ਸੰਬੰਧਿਤ ਜਿਹੜੇ ਫਲੈਕਸ ਬੋਰਡ ਲੱਗੇ ਹੁੰਦੇ ਆ, ਉਹਨਾਂ ਦੇ ਨਾਲ ਛੇੜਛਾੜ ਕਰ ਰਿਹਾ ਸੀ ਤੇ ਮੌਕੇ ਤੇ ਸੰਗਤ ਨੇ ਉਹਨੂੰ ਕਾਬੂ ਕਰ ਲਿਆ ਹੈ। ਮੌਕੇ ਤੇ ਸਾਡੀ ਡਿਵੀਜ਼ਨ ਨੰਬਰ 3 ਦੀ ਫੋਰਸ ਤੇ ACP north ਸਾਹਿਬ, SP traffic ਸਾਹਿਬ ਤੇ ਹੋਰ ਵੀ ਸਾਡੇ ਪੁਲਿਸ ਮੁਲਾਜ਼ਮ ਪਹੁੰਚ ਕੇ ਉਹਨਾਂ ਨੇ ਮੌਕਾ ਸਾਂਭਿਆ ਤੇ ਜਿਹੜਾ ਮੁਜਰਮ ਸੀ ਉਹਨੂੰ ਵੀ ਆਪਣੀ ਕਸਟਡੀ ਵਿੱਚ ਲਿਆ ਹੈਗਾ ਤੇ ਹੁਣ ਆਪਾਂ ਜਿਹੜੀ ਦਰਖਾਸਤ ਲਿਖਾਈ ਗਈ ਹੈ ਉਹਦੇ ਅਨੁਸਾਰ FIR register ਕਰ ਰਹੇ ਤੇ ਅੱਗੇ ਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾਏਗੀ।
ਮੈਡਮ, ਇਹ ਦੱਸਿਆ ਜੋ ਸ਼ਰਾਰਤੀ ਅਨਸਰ ਜਿਹੜਾ ਪਕੜਿਆ, ਜਿਹੜਾ ਬੋਰਡ ਉਤਾਰਦਾ ਸੀਗਾ ਜਾਂ ਫਾੜ ਰਿਹਾ ਸੀਗਾ, ਇਸ ਦੇ ਪਿੱਛੇ ਕਿਸੇ ਦਾ ਹੱਥ ਲੱਗਦਾ?
ਜੀ, ਉਹ ਹਜੇ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਉਹ ਸਾਰੀ ਚੀਜ਼ਾਂ ਡਿਊਰਿੰਗ ਇਨਵੈਸਟੀਗੇਸ਼ਨ ਵੈਰੀਫਾਈ
ਸ਼ਾਮ ਪ੍ਰਿੰਟਿੰਗ ਪ੍ਰੈਸ ਦਾ ਜਿਹੜਾ ਕਿ ਵਿਅਕਤੀ ਦਾ ਨਾਮ ਦੱਸਿਆ ਜਾ ਰਿਹਾ, ਜੋ ਠੇਕੇਦਾਰ ਸੀ, ਉਹਦੇ ਵੱਲੋਂ ਕਿਹਾ ਗਿਆ ਸੀਗਾ ਕਿ ਉਸ ਨੂੰ ਉਤਾਰ ਦਿੱਤਾ ਜਾਵੇ ਜਾਂ ਪੋਸਟਰ ਨੂੰ ਫਾੜ ਦਿੱਤਾ ਜਾਵੇ।
ਦੇਖੀਏ ਜੀ, ਉਹ ਜਿਹੜੀ ਚੀਜ਼ ਬਿਆਨ ਦੇ ਵਿੱਚ ਲਿਖਾਈ ਗਈ ਹੈ ਉਹਦੇ ਹਿਸਾਬ ਨਾਲ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਔਰ ਜਿਹੜੇ ਵੀ ਐਲੀਗੇਸ਼ਨਸ ਹੈ ਉਹ ਸਾਰੇ
ਮੈਡਮ, FIR number ਕਿੰਨਾ ਨੋਟ ਕੀਤਾ?
FIR number ਵਗੈਰਾ ਕਰ ਦਿੱਤਾ ਗਿਆ ਮੈਡਮ ਲਾਂਚ?
ਹਾਂਜੀ, FIR ਹੁਣ ਲੌਜ ਹੋ ਰਹੀ ਹੈ ਜੀ, ਤੁਹਾਡੇ ਨਾਲ ਜਲਦੀ ਹੀ ਉਹਦੀ ਡਿਟੇਲਸ ਵੀ ਸਾਂਝੀ ਕਰਾਂਗੇ।
ਮੈਮ, ਉਹ ਵਿਅਕਤੀ ਦਾ ਨਾਮ ਕੀ ਹੈ ਜਿਹਨੂੰ ਲੈ ਕੇ ਆਏ ਸੀਗੇ?
ਪ੍ਰਦੀਪ ਕੁਮਾਰ ਜੀ।
ਇੱਕੋ ਬੰਦਾ ਰਾਉਂਡ
ਕਿੱਥੇ ਦਾ ਰਹਿਣ ਵਾਲਾ ਮੈਮ?
ਪ੍ਰਦੀਪ ਕੁਮਾਰ ਹੈ ਜੀ। ਇਹਦੀ ਅੱਗੇ ਦੀ ਕਿੱਥੇ ਦਾ ਰਹਿਣ ਵਾਲਾ ਹੈ, ਕਿੱਥੋਂ ਆਇਆ ਹੈ, ਉਹ ਸਾਰੀ ਚੀਜ਼ਾਂ ਵੈਰੀਫਾਈ ਕਰਕੇ ਤੁਹਾਨੂੰ ਦੱਸੀ ਜਾਣਗੀ ਤੇ ਹਜੇ ਇੱਕ ਬੰਦਾ ਰਾਉਂਡ ਅਪ ਕੀਤਾ ਗਿਆ ਜੀ।
ਸਟੇਟਮੈਂਟ ਦੇ ਰਹੇ ਨੇ ਕਿ ਨਗਰ ਕੀਰਤਨ ਦਾ ਬੋਰਡ ਲੱਗੇ ਹੋਏ ਸੀ, ਇਹ ਕੋਈ ਸ਼ਾਮ ਆਰਟ ਦਾ ਲੜਕਾ ਹੈਗਾ ਜਿਹਨੇ ਆਪਣੇ ਉਹਦੇ ਬੋਰਡ ਫਾੜੇ ਨੇ।
ਡਿਪਟੀ ਸਾਹਿਬ, ਉੱਥੇ ਡਮੋਰੀਆ ਪੁਲ ਦੇ ਪਰਮਾਨੈਂਟ ਨਾਕਾ ਵੀ ਲੱਗਾ ਹੁੰਦਾ, ਪੁਲਿਸ ਦੀ ਗਸ਼ਤ ਵੀ ਹੁੰਦੀ, ਲੇਕਿਨ ਤਾਂ ਵੀ ਧਾਰਮਿਕ ਬੋਰਡ ਫਟਿਆ ਗਿਆ, ਕਿਉਂਕਿ ਸਮਾਂ ਵੀ ਕੋਈ ਜ਼ਿਆਦਾ ਨਹੀਂ ਰਿਹਾ ਉਹਦੇ।
ਉਹ ਐਸਾ ਹੈ ਦੇਖੋ ਸੁਣੋ, ਹਮੇਸ਼ਾ ਸਾਰੇ ਸ਼ਹਿਰ 'ਚ ਚੱਲਦੀ ਹੈ ਗਸ਼ਤ ਤੇ ਉਹ ਜਿਵੇਂ ਹੀ ਪਤਾ ਲੱਗਿਆ ਇਮੀਡੀਏਟਲੀ ਅਸੀਂ ਪਹੁੰਚ ਗਏ ਜੀ। ਇੱਕ ਇਮੀਡੀਏਟਲੀ ਦੇਖੋ, ਜਦ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਨਾਲ ਦੀ ਨਾਲ ਉੱਥੇ ਪਹੁੰਚ ਗਏ।
ਲੇਕਿਨ ਡਿਪਟੀ ਸਾਹਿਬ, ਜਦੋਂ ਵੀ ਕੋਈ
ਸਰ, ਠੇਕੇਦਾਰ ਦਾ ਪਤਾ ਲੱਗਾ?
ਮੈਂ 2-3 ਮਿੰਟ ਦੇ ਵਿੱਚ ਸ਼ਹਿਰ
ਡਿਪਟੀ
ਠੇਕੇਦਾਰ ਕੌਣ ਸੀ?
ਪਹੁੰਚ ਗਿਆ।
ਸਾਹਿਬ, ਹਰ ਵਾਰੀ ਜਦੋਂ ਵੀ ਕੋਈ ਨਗਰ ਕੀਰਤਨ ਹੁੰਦਾ ਹੈ ਜੀ, ਬੋਰਡ ਫਾੜਨ ਦਾ ਧਾਰਮਿਕ ਨੂੰ ਲੈ ਕੇ ਅਕਸਰ ਹੀ ਵਿਵਾਦ ਹੁੰਦਾ।
ਦੇਖੋ ਜੀ, ਜੋ ਕੋਈ ਇਦਾਂ ਧਾਰਮਿਕ ਭਾਵਨਾ ਨੂੰ ਭੜਕਾਊਗਾ, ਉਹ ਤੇ ਬਣਦੀ ਕਾਰਵਾਈ ਹੋਊਗੀ,
ਕੋਈ ਪਤਾ ਲੱਗਾ?
ਸਰ, ਠੇਕੇਦਾਰ ਦਾ ਪਤਾ ਲੱਗਾ ਹੁਣ ਤੱਕ ਜੀ?
ਬਿਲਕੁਲ, ਔਰ ਸਖਤ ਤੋਂ ਸਖਤ ਕਾਰਵਾਈ ਹੋਊਗੀ।
ਲੇਕਿਨ ਬੰਦਾ ਜਿਹੜਾ ਕਾਬੂ ਕੀਤਾ, ਉਹਦਾ ਕੀ ਨਾਮ ਹੈ?
ਇਹਦੇ ਵਿੱਚ ਕੋਈ ਉਹਦੇ ਨਾਲ ਲਿਹਾਜ਼ ਨਹੀਂ। ਇਹ ਹਲੇ ਚੱਲਦਾ ਜੀ। ਪ੍ਰਦੀਪ ਹੈ ਜੀ, ਪ੍ਰਦੀਪ ਚਾਵਲਾ।
ਕੋਈ ਮਾਸਟਰਮਾਈਂਡ ਪਤਾ ਲੱਗਾ ਕੌਣ
ਕਿੱਥੇ ਦਾ ਰਹਿਣ ਵਾਲਾ ਸਰ?
ਦੇਖੋ ਜੀ, ਜੋ ਲਿਖਵਾ ਰਹੇ ਨੇ ਜੀ, ਜੋ ਇਹ ਸਾਨੂੰ ਸਟੇਟਮੈਂਟ 'ਚ ਲਿਖਵਾਉਣਗੇ, ਉਹਦੇ ਮੁਤਾਬਕ ਡੀਟੋ ਕਾਰਵਾਈ ਹੋਊਗੀ, ਕੋਈ ਉਹਦੇ ਵਿੱਚ ਫਰਕ ਨਹੀਂ ਹੋਊ।
ਕਰਵਾਉਣ ਵਾਲਾ ਹੈ? ਕੋਈ ਆਪ ਸੀਗਾ, ਕੀ ਕਾਰਨ ਸੀਗਾ?
ਸਰ, ਕਿੱਥੇ ਦਾ ਰਹਿਣ ਵਾਲਾ, ਕਿੱਥੇ ਦਾ ਵਿਅਕਤੀ?
ਕੋਈ ਦੱਸਿਆ ਜਾ ਰਿਹਾ ਕਿ ਕੋਈ ਪ੍ਰਿੰਟਡ ਆਰਟ ਦਾ ਵੀ?
ਯਾਰ ਮੇਰੀ ਗੱਲ ਇਹ, ਹਰ ਧਰਮ 'ਚ ਨਾ ਸਾਈਕੋਮੈਨ ਹੁੰਦੇ ਹੀ ਨੇ, ਹਰ ਧਰਮ 'ਚ ਹੁੰਦੇ ਨੇ, ਹਰ ਮਜ਼ਹਬ ਜਿਨ੍ਹਾਂ ਨੂੰ ਇਹ ਚੀਜ਼ਾਂ ਬਾਰੇ ਕੁਝ ਨਹੀਂ ਪਤਾ ਹੁੰਦਾ।
ਲੇਕਿਨ ਅਕਸਰ ਹੀ ਨਗਰ ਕੀਰਤਨ ਦੌਰਾਨ ਇਹੋ ਜਿਹਾ ਮਾਮਲਾ ਕਿਉਂ ਆਉਂਦਾ?
ਯਾਰ ਇਸ ਕਹਿ ਸਕਦੇ ਹਾਂ ਕਿ ਕਿਸੇ ਕੋ ਕਿਸੇ ਚੀਜ਼ ਦੀ ਨਹੀਂ ਦੇਖੀ ਜਾਂਦੀ ਕਿ ਹਾਂ ਵੀ ਇਹ ਕਿਉਂ ਵੱਧ ਚੜ੍ਹ ਕੇ ਵੈਸੇ ਤਾਂ ਯਾਰ ਇੱਦਾਂ ਦੀ ਕੋਈ ਗੱਲ ਨਹੀਂ। ਮੇਰੀ ਨੌਲੇਜ ਤਾਂ ਪਹਿਲੀ ਵਾਰੀ ਆਈ ਇਹ ਚੀਜ਼, ਵੈਸੇ ਬੋਰਡ ਕਿਉਂ ਕੋਈ ਪਾੜੇਗਾ? ਜੇ ਉਹਨੇ ਪਾੜਿਆ, ਗਲਤ ਕੀਤਾ, ਤਾਂ ਪ੍ਰਸ਼ਾਸਨ ਉਹਨਾਂ ਦੀ ਕਾਰਵਾਈ ਕਰ ਰਿਹਾ ਉਹਨਾਂ ਤੇ ਪੂਰੀ। ਜੇ ਪ੍ਰਸ਼ਾਸਨ ਨਹੀਂ ਕਾਰਵਾਈ ਕਰੇਗਾ ਤੇ
ਕੋਈ ਠੇਕੇਦਾਰ ਦਾ ਵੀ ਨਾਮ ਆ ਰਿਹਾ, ਕਿਸੇ ਨੇ ਕਿਹਾ ਕਿ ਬੋਰਡ ਫਾੜਨ ਵਾਸਤੇ, ਜਿੱਦਾਂ ਦੇ ਲੋਕ ਕਹਿ ਰਹੇ ਨੇ।
ਇਹ ਤਾਂ ਹੁਣ ਠੇਕੇਦਾਰ ਨਾਲ ਹੀ ਗੱਲ ਕਰਕੇ ਪਤਾ ਲੱਗੇਗਾ ਕਿ ਕਿਉਂ ਉਹਨੂੰ ਠੇਕੇਦਾਰ ਨੇ ਕਿਹਾ। ਜਿਹਨਾਂ ਬੋਰਡ ਲੱਗਿਆ ਉਹਦੇ ਤੇ ਠੇਕੇਦਾਰ ਦਾ ਨਾਮ ਲਿਖਿਆ ਹੋਏਗਾ, ਸਭ ਕੁਝ ਲਿਖਦੇ ਹੀ ਅੱਜ ਕੱਲ੍ਹ ਪ੍ਰਸ਼ਾਸਨ ਨਾਲੋਂ ਪੱਕਾ ਪਤਾ ਲੱਗ ਜਾਏਗਾ ਹੁਣੇ ਥੋੜ੍ਹੀ ਦੇਰ ਵਿੱਚ।
ਪਰ ਠੇਕੇਦਾਰ ਤਾਂ ਨਹੀਂ ਸਾਈਕੋ ਹੋਏਗਾ, ਉਹਨੂੰ ਤਾਂ ਨੌਲੇਜ ਹੋਏਗੀ ਨਾ ਇਸ ਚੀਜ਼ ਦੀ।
ਹਾਂਜੀ, ਉਹੀ ਕਹਿ ਰਹੇ ਨੇ, ਪ੍ਰਸ਼ਾਸਨ ਆਪਣੀ ਤਾਂ ਹੀ ਕਾਰਵਾਈ ਕਰ ਰਿਹਾ, ਤਾਂ ਹੀ ਉਹਨੂੰ ਅੰਦਰ ਲੈ ਕੇ ਗਏ ਹੋਏ ਨੇ, ਉਹਨੂੰ ਅੰਦਰ ਫੜ ਲਿਆ ਹੋਇਆ। ਦੱਸੇਗਾ ਕਿ ਮੈਂ ਸਾਈਕੋ ਜਾਂ ਠੇਕੇਦਾਰ ਸਾਈਕੋ, ਜਿਹੜਾ ਵੀ ਸਾਈਕੋ ਹੁੰਦਾ ਸਾਰਿਆਂ ਦੇ ਸਾਹਮਣੇ ਹੁਣੇ ਕਰਨਗੇ।
ਨਹੀਂ, ਉਹ ਤਾਂ ਇਹ ਵੀ ਦੱਸਿਆ ਜਾ ਰਿਹਾ ਕਿ ਉਹਨੇ ਫੋਟੋ ਵੀ ਭੇਜੀ ਸੀ ਕਿ ਠੇਕੇਦਾਰ ਨੂੰ, ਠੇਕੇਦਾਰ ਨੇ ਕਿਹਾ ਕਿ ਨਹੀਂ ਜੀ, ਪਾੜ ਦਿਓ ਜੀ ਬੋਰਡ ਨੂੰ। ਇਦਾਂ ਦੀ ਕੋਈ ਗੱਲ ਸਾਹਮਣੇ ਆਈ ਹੈ?
ਇਹ ਚੀਜ਼ ਬਾਰੇ ਮੈਂ ਨਹੀਂ, ਇਸ ਚੀਜ਼ ਦੀ ਮੈਨੂੰ ਨੌਲੇਜ।
ਕਹਿੰਦੇ ਉਹਨੇ ਪਹਿਲੇ ਹੋਰ ਵੀ ਬੋਰਡ ਫਾੜੇ ਆ।
ਜੇ ਪਾੜੇ ਹੋਣਗੇ ਤੇ ਫਿਰ ਬੋਰਡ ਹੋਰ ਵੀ ਨਜ਼ਰ ਆਉਣਗੇ ਹੀ, ਤੇ ਸ਼ਾਇਦ ਜੇ ਫਟੇ ਹੋਣਗੇ ਤੇ ਫਿਰ ਤੇ ਉਹਦੇ ਬਣਦੀ ਕਾਰਵਾਈ ਹੋਏਗੀ, ਕਿਉਂ ਨਹੀਂ ਹੋਏਗੀ ਕਾਰਵਾਈ?
ਖਰਾਬ ਕਰ ਰਿਹਾ ਸ਼ਹਿਰ ਦਾ, ਕੋਈ ਵੀ ਹੋਇਆ ਬਖਸ਼ਿਆ ਨਹੀਂ ਜਾਊਗਾ।
ਕਿੰਨੇ ਜਣੇ ਸੀਗੇ ਉਹ? ਇੱਕ ਸੀ, ਦੋ ਸੀ?
ਇੱਕ ਲੜਕਾ ਹੀ ਸੀ ਜਿਹੜਾ ਜੀ ਮੌਕੇ ਤੇ ਸੀ।
ਡਿਪਟੀ ਸਾਹਿਬ, ਕਿੱਥੇ ਦਾ ਬੰਦਾ ਰਹਿਣ ਵਾਲਾ ਜਿਹੜਾ ਇਹ ਵਿਅਕਤੀ ਰਾਉਂਡ ਅਪ?
ਇਹ ਹਾਲੇ ਵੈਰੀਫਾਈ ਕਰ ਰਹੇ ਹਾਂ ਜੀ, ਹਾਲੇ ਨਾਲ ਹੀ ਨੇ ਮੋਹਤਬਰ ਬੰਦੇ ਬੈਠੇ ਨੇ ਸਾਰੇ ਆਪਣੇ ਜਥੇਬੰਦੀ ਦੇ, ਬੈਠ ਕੇ ਅਸੀਂ ਕਾਰਵਾਈ, ਉਹ ਸਟੇਟਮੈਂਟ ਲਿਖਾ ਰਹੇ ਹਾਂ, ਜੋ ਉਹਦੇ ਵਿੱਚ ਆਊ ਉਹਦੇ ਮੁਤਾਬਕ ਕਾਨੂੰਨ ਮੁਤਾਬਕ ਪ੍ਰੋਪਰ ਕਾਰਵਾਈ ਹੋ ਰਹੀ ਹੈ ਜੀ। ਠੀਕ ਹੈ, ਪਲੀਜ਼, thank you.
ਕਦੇ ਪਹੁੰਚੀ, ਉਹਨਾਂ ਨੂੰ ਬੰਦਾ ਅਰੈਸਟ ਕੀਤਾ ਹੋਇਆ ਔਰ ਪ੍ਰਸ਼ਾਸਨ ਨਾਲ ਅੰਦਰ ਬੈਠੇ ਨੇ, ਬਿੱਟੂ ਭਾਜੀ ਬੈਠੇ ਨੇ, ਸ਼ਹਿਰੀ ਬੈਠਾ ਹੈ, ਅੰਦਰ ਲੱਗੇ ਹੋਏ ਨੇ ਸਾਰੇ ਆਪਣੀ ਕਾਰਵਾਈ ਕਰਨ। ਹੁਣੇ 10 ਮਿੰਟ ਪਤਾ ਲੱਗ ਜਾਊ, ਐਫਆਰਆਈ ਦਰਜ ਹੋਏਗੀ, ਕਿਉਂ ਨਹੀਂ ਹੋਏਗੀ ਤੇ ਫਿਰ ਇਹ ਸਾਰੇ ਵੀਰ ਇੱਕ ਵਾਰੀ ਸਾਰੇ ਪਹੁੰਚੇ ਹੋਏ ਨੇ ਗੁਰੂ ਮਹਾਰਾਜ ਨੂੰ ਪਿਆਰ ਕਰਨ ਵਾਲੇ। ਜੇ ਨਹੀਂ ਕਰਨਗੇ ਫਿਰ ਦੂਜੇ ਪਾਸੇ ਜਦ ਪੁਲਿਸ ਪ੍ਰਸ਼ਾਸਨ ਤੁਹਾਡੇ ਨਾਲ ਕੋਆਪਰੇਟ ਕਰ ਰਿਹਾ ਤਾਂ ਫਿਰ ਕੋਈ ਲੋੜ ਹੀ ਨਹੀਂ। ਲੱਗੇ ਹੋਏ ਨੇ, ਹੁਣੇ 10 ਮਿੰਟ 'ਚ ਕਰਨਗੇ ਉਹਦੇ ਤੇ ਪਰਚਾ ਦਰਜ।
ਠੀਕ ਹੈ।
ਨਹੀਂ, ਪਰ ਜਿਹਨਾਂ